ਫੈਰੂ ਸ਼ਹਿਰ ਦੇ ਹੇਠ ਜਾ ਖੇਤ ਰੁੱਧੇ, ਤੋਪਾਂ ਚੱਲੀਆਂ ਨੀ ਵਾਂਗ ਤੋੜਿਆਂ ਦੇ। ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਦੇ। ਬਾਈ ਦਸੰਬਰ ਦੀ ਸ਼ਾਮ ਨੂੰ ਜੰਗੀ ਤਰਾਨੇ ਵੱਜੇ ਤੇ ਤੋਪਾਂ ਤੇ ਬੰਦੂਕਾਂ ਹਰਕਤ ਵਿੱਚ ਆ ਗਈਆਂ। ਤੇਈ ਦਸੰਬਰ ਨੂੰ ਘਮਸਾਣ ਯੁੱਧ ਹੋਇਆ ferozeshah ਦੀ ਧਰਤੀ ਤੇ ਤੇ ਤਕਰੀਬਨ ਅੱਠ ਹਜ਼ਾਰ ਸੈਨਿਕ ਨੁਕਸਾਨੇ ਗਏ। ਸਿੰਘਾਂ ਦੀਆਂ ਫੌਜਾਂ ਬਹੁਤ ਹੀ ਹੌਸਲੇ ਤੇ ਜਜ਼ਬੇ ਨਾਲ ਲੜੀਆਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਸਟ ਵੀਡੀਓ ਜਿਹੜੀ ਹੈ ਉਹ ਆਪਾਂ ਮੁੱਦਕੀ ਦੀ ਲੜਾਈ ਤੇ ਬਣਾਈ ਸੀ, ਜਿਹੜੀ ਪਹਿਲੀ ਐਂਗਲੋ ਸਿੱਖ ਵਾਰ ਹੋਈ ਸੀ ਗੋਰਿਆਂ ਤੇ ਖਾਲਸਾ ਫੌਜ ਦੇ ਵਿਚਕਾਰ। ਉਹ ਸਾਰਾ ਇਤਿਹਾਸ ਤੁਹਾਡੇ ਨਾਲ ਪਿਛਲੀ ਵੀਡੀਓ ਦੇ ਵਿੱਚ ਸਾਂਝਾ ਕੀਤਾ ਸੀ ਤੇ ਮੈਮੋਰੀਅਲ ਵਿਖਾਇਆ ਸੀ, ਗੁਰੂ ਘਰ ਵਿਖਾਇਆ ਸੀ, ਤੇ ਉਹ ਵੀਡੀਓ ਜਿਹੜੀ ਹੈ ਤੁਸੀਂ ਕਾਫੀ ਜ਼ਿਆਦਾ ਲਾਈਕ ਕੀਤੀ, ਸਭ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ ਵੀਡੀਓ ਵੇਖੀ ਉਹ ਚੈਨਲ ਤੇ ਜਾ ਕੇ ਵੀਡੀਓ ਜ਼ਰੂਰ ਵੇਖੋ, ਕਿਉਂਕਿ ਆਪਾਂ ਉਸ ਚੀਜ਼ ਦਾ ਅੱਜ ਦੂਸਰਾ ਭਾਗ ਜਿਹੜਾ ਉਹ ਸ਼ੂਟ ਕਰਨ ਲੱਗੇ ਆ। ਤੁਹਾਨੂੰ ਮੈਂ ਲਾਸਟ ਵੀਡੀਓ 'ਚ ਵੀ ਦੱਸਿਆ ਸੀ ਕਿ ਇਸ ਮੁੱਦਕੀ ਦੀ ਲੜਾਈ ਤੋਂ ਬਾਅਦ ਅਗਲੀ ਲੜਾਈ ਜਿਹੜੀ ਆ ferozeshah ਦੀ ਧਰਤੀ ਤੇ ਹੋਈ ਸੀ, ਜਿਹਨੂੰ ਬੈਟਲ ਆਫ ferozeshah ਵੀ ਕਹਿੰਦੇ ਆ। ਤੇ ਆਪਾਂ ਇਸ ਟਾਈਮ ਖੜੇ ਆ ferozeshah ਬੱਸ ਸਟੈਂਡ ਤੇ, ਜਿਹੜਾ ਕਿ ਮੋਗਾ ਰੋਡ ਤੇ ਪਿੰਡ ਪੈਂਦਾ ਹੈ ferozeshah, ਉਹਦੇ ਬੱਸ ਸਟੈਂਡ ਤੇ ਖੜੇ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਇੱਥੋਂ ਪੂਰਾ ਵਿਊ ਦਿਖਾਉਣੀ ਆ, ਫਿਰ ਅੰਦਰ ਜਾ ਕੇ ਆਪਾਂ ferozeshah ਦਾ ਮੈਮੋਰੀਅਲ ਵੀ ਵੇਖਾਂਗੇ ਤੇ ਗੁਰੂ ਘਰ ਜਾ ਕੇ ਵੀ ਮੱਥਾ ਟੇਕਾਂਗੇ ਤੇ ਪੂਰਾ ਇਤਿਹਾਸ ਜਿਹੜਾ ferozeshah ਦੀ ਲੜਾਈ ਦਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਕਿੱਦਾਂ ਲੜਾਈ ਸ਼ੁਰੂ ਹੋਈ, ਕਿੰਨੇ ਵਜੇ ਸ਼ੁਰੂ ਹੋਈ ਤੇ ਕਿੰਨਿਆਂ ਜਿਹੜਾ ਹੈ ਨੁਕਸਾਨ ਹੋਇਆ ਸਿੱਖ ਫੌਜ ਦਾ ਤੇ ਅੰਗਰੇਜ਼ ਫੌਜ ਦਾ, ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਕੌਣ ਇਸ ਲੜਾਈ ਦੇ ਵਿੱਚ ਜਿੱਤਿਆ ਤੇ ਕੌਣ ਹਾਰਿਆ ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਉਸ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਇਸ ਇੱਕੋ ਨਾਮ ਦਾ ਹੀ ਆਪਣਾ ਫੇਸਬੁੱਕ ਪੇਜ ਹੈ, ਇੰਸਟਾਗ੍ਰਾਮ ਹੈ ਤੇ ਯੂਟਿਊਬ ਚੈਨਲ ਹੈ Sandhu vlogger ਨਾਮ ਦਾ, ਸਾਰੇ ਜਾ ਕੇ ਸਬਸਕ੍ਰਾਈਬ ਤੇ ਫੋਲੋ ਕਰ ਲਓ। ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਹੈ ਬੱਸ ਸਟੈਂਡ ਦਿਖਾਉਣੇ ਆ, ਜਿਹੜਾ ਮੇਨ ਗੇਟ ਬਣਿਆ ਹੋਇਆ, ਜਿਹੜਾ ਬੱਸ ਸਟੈਂਡ ਆ। ਬੱਸ ਸਟੈਂਡ ਤੇ ਆਪਾਂ ਖੜੇ ਆ। ਇਹ ਤਕਰੀਬਨ ਫਿਰੋਜ਼ਪੁਰ ਵੱਲੋਂ ਆਈਏ ਤਾਂ ਆਪਣੇ ਖੱਬੇ ਹੱਥ ਪੈਂਦਾ ਹੈ। ਅਠਾਰਾਂ ਕਿਲੋਮੀਟਰ ਆਪਾਂ ਨੂੰ ਫਿਰੋਜ਼ਪੁਰ ਕੈਂਟ ਤੋਂ ਆਉਣਾ ਪਏਗਾ ਤੇ ਖੱਬੇ ਹੱਥ ਜਿਹੜਾ ਹੈਗਾ ਬੱਸ ਸਟੈਂਡ ਹੈ। ਤੇ ਬੱਸ ਸਟੈਂਡ ਦੇ ਜਦੋਂ ਆਪਾਂ ਚੱਲਦੇ ਆ ਤੇ ਇੱਕ ਆਹ ਬੋਰਡ ਲੱਗਾ ਹੋਇਆ ferozeshah memorial ਦਾ ਤੇ ਸਾਹਮਣੇ ਗੇਟ ਦਰਵਾਜ਼ਾ ਬਣਾਇਆ ਹੋਇਆ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜੋ ਇਸ ਜੰਗ ਦੇ ਵਿੱਚ ਸ਼ਹੀਦ ਹੋਏ ਸੀਗੇ। ਤੇ ਇਸ ਤਰ੍ਹਾਂ ਇੱਕ ਸਾਈਡ ਤੇ ਬਿਜਲੀ ਘਰ ਬਣਿਆ ਹੋਇਆ ਤੇ ਅੰਦਰ ਗੇਟ ਦੇ ਅੰਦਰ ਐਂਟਰੀ ਲੈ ਕੇ ਤਕਰੀਬਨ ਇੱਕ ਕਿਲੋਮੀਟਰ ਅੰਦਰ ਜਾ ਕੇ ਜਿਹੜਾ ਹੈ ਪਿੰਡ ਵਸਿਆ ਹੋਇਆ। ਚਲੋ ਆਪਾਂ ਚੱਲਦੇ ਹਾਂ ਪਿੰਡ ਦੇ ਅੰਦਰ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਮੈਮੋਰੀਅਲ 'ਚ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜਿਹੜਾ ਮੇਨ ਐਂਟਰੈਂਸ ਤੇ। ਇੱਧਰ ਅੰਦਰ ਹੀ ਮੈਮੋਰੀਅਲ ਬਣਿਆ ਹੈ, ਅੰਦਰ ਹੀ ਗੁਰੂ ਘਰ ਬਣਿਆ ਹੋਇਆ ਹੈ ਤੇ ਆਪਾਂ ਚੱਲ ਕੇ ਜਿਹੜਾ ਦੇਖਦੇ ਹਾਂ। ਬਾਹਰ ਬੋਰਡ ਲੱਗਾ ਹੋਇਆ, ਉਹ ਤੁਸੀਂ ਦੇਖ ਹੀ ਲਿਆ ਹੈ ferozeshah ਮੈਮੋਰੀਅਲ ਦਾ। ਤੇ ਇਹ ਜਿਹੜਾ ਗੁਰੂ ਘਰ ਹੈ, ਸ਼ਹੀਦਾਂ ਦੀ ਯਾਦ ਵਿੱਚ ਬਣਾਇਆ ਹੋਇਆ ਹੈ ਤੇ ਇੱਧਰ ਨਾਲ ਹੀ ਮੈਮੋਰੀਅਲ ਬਣਿਆ ਹੋਇਆ ਹੈ। ਮੈਮੋਰੀਅਲ ਖੁੱਲ੍ਹਾ ਹੋਇਆ, ਪਹਿਲਾਂ ਆਪਾਂ ਮੈਮੋਰੀਅਲ ਚੱਲਦੇ ਹਾਂ ਤੇ ਫਿਰ ਗੁਰੂ ਘਰ ਜਾ ਕੇ ਦਰਸ਼ਨ ਕਰਦੇ ਹਾਂ।
ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਸਿੱਖ ਜਿਹੜੇ ਸੀ ਮੁੱਦਕੀ ਦੀ ਲੜਾਈ ਤੋਂ ਬਾਅਦ ferozeshah ਵਾਪਸ ਆ ਗਏ, ਕਿਉਂਕਿ ਇੱਥੇ ਉਹਨਾਂ ਦਾ ਬੇਸ ਕੈਂਪ ਲੱਗਾ ਹੋਇਆ ਸੀ ਤੇ ਬਹੁਤ ਜ਼ਿਆਦਾ ਖਾਲਸਾ ਫੌਜ ਬੈਠੀ ਹੋਈ ਸੀ। ਉੱਧਰੋਂ ਅੰਗਰੇਜ਼ ਵੀ ਸਮਝ ਚੁੱਕੇ ਸੀ ਕਿ ਸਿੱਖ ਫੌਜ ਜਿਹੜੀ ਹੈ ਉਹਨਾਂ ਦਾ ਜਜ਼ਬਾ ਤੇ ਬਹਾਦਰੀ ਬਹੁਤ ਜ਼ਿਆਦਾ ਹੈ ਤੇ ਇਸ ਤਰ੍ਹਾਂ ਆਪਾਂ ਉਹਨਾਂ ਤੋਂ ਹਾਰ ਜਾਵਾਂਗੇ। ਸੋ ਅੰਗਰੇਜ਼ ਜਰਨਲਾਂ ਨੇ ਇਹ ਸੋਚਿਆ ਕਿ ਆਪਾਂ ਨੂੰ ਉਹਨਾਂ ਦੇ ਬੇਸ ਕੈਂਪ 'ਤੇ ਹੀ ਹਮਲਾ ਕਰਨਾ ਚਾਹੀਦਾ ਤੇ ਉੱਥੇ ਜ਼ਿਆਦਾ ਫੌਜ ਇਕੱਠੀ ਨਹੀਂ ਹੋਣ ਦੇਣੀ ਚਾਹੀਦੀ। ਇਸ ਕਰਕੇ ਉਹਨਾਂ ਨੇ ਇੱਕੀ ਦਸੰਬਰ ਨੂੰ ਜਰਨੈਲੀ ਸੜਕ ਵੱਲੋਂ ferozeshah ਵੱਲ ਕੂਚ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਈ ਦਸੰਬਰ ਦੀ ਸ਼ਾਮ ਨੂੰ ferozeshah ਦੀ ਧਰਤੀ 'ਤੇ ਉਹ ਜਾ ਖੜ੍ਹੇ ਹੋਏ ਅੰਗਰੇਜ਼ੀ ਫੌਜ। ਜਿਹੜਾ ਇਹ ਮੈਮੋਰੀਅਲ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ ਜਿਹੜੇ ਅੱਠ ਹਜ਼ਾਰ ਦੇ ਤਕਰੀਬਨ ਸੈਨਿਕ ਜਿਹੜੇ ਇਸ ਧਰਤੀ 'ਤੇ ਸ਼ਹੀਦ ਹੋਏ ਆ, ਕਿਉਂਕਿ ਬੇਸ ਕੈਂਪ ਇਸ ਜਗ੍ਹਾ 'ਤੇ ਲੱਗਾ ਹੋਇਆ ਸੀ। ferozeshah ਤੋਂ ਜਿਹੜਾ ਇੱਟਾਂ ਵਾਲੇ ਪਾਸੇ ਨੂੰ ਰਾਹ ਜਾਂਦਾ ਹੈ, ਉੱਥੇ ਅੱਜ ਸਰਕਾਰੀ ਸਕੂਲ ਹੈ, ਉਸ ਜਗ੍ਹਾ 'ਤੇ ਸਾਰਾ ਤੋਪਖਾਨਾ ਬਣਿਆ ਹੋਇਆ ਸੀ ਖਾਲਸਾ ਫੌਜ ਦਾ, ਜਿੱਥੇ ਫੌਜ ਸਾਰੀ ਬੈਠੀ ਹੋਈ ਸੀ ਇਸ ferozeshah ਪਿੰਡ ਦੇ ਆਲੇ ਦੁਆਲੇ। ਲਾਲ ਸਿੰਘ ਕੋਲ ਉਸ ਟਾਈਮ 'ਤੇ ਵੀਹ ਹਜ਼ਾਰ ਸਿੱਖ ਫੌਜ ਸੀ ਤੇ ਤੇਜਾ ਸਿੰਘ ਕੋਲ ਤੀਹ ਹਜ਼ਾਰ ਸਿੱਖ ਫੌਜ ਸੀ।
ferozeshah ਦੀ ਲੜਾਈ ਜਿਹੜੀ ਉਹ ਸਾਢੇ ਤਿੰਨ ਵਜੇ ਸ਼ਾਮ ਨੂੰ ਸ਼ੁਰੂ ਕੀਤੀ ਸੀ। ਠੰਡ ਦਾ ਮੌਸਮ ਸੀ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਦਸੰਬਰ ਦਾ ਮਹੀਨਾ ਸੀ ਤੇ ਅਠਾਰਾਂ ਸੌ ਪੰਤਾਲੀ ਸੰਨ ਸੀ ਤੇ ਸ਼ਾਮ ਦੇ ਟਾਈਮ ਜਿਹੜੀ ਹੈ ferozeshah ਦੇ ਆਲੇ ਦੁਆਲੇ ਬਿਲਕੁਲ ਜਿਹੜੀ ਹੈ ਸਾਰੇ ਏਰੀਏ ਦੇ ਵਿੱਚ ਖਾਲਸਾ ਫੌਜ ਬੈਠੀ ਹੋਈ ਸੀ ਤੇ ਗੋਰੇ ਜਿਹੜੇ ਸੀਗੇ, ਅੰਗਰੇਜ਼ ਫੌਜ ਜਿਹੜੀ ਸੀਗੀ, ਉਹਨਾਂ ਨੇ ਮੁੱਦਕੀ ਤੋਂ ਆ ਕੇ ਹਮਲਾ ਕੀਤਾ ਸੀ। ਉਹਨਾਂ ਕੋਲੇ ਵੈਸੇ ਤਾਂ ਆਧੁਨਿਕ ਤੋਪਾਂ ਸੀਗੀਆਂ, ਪਰ ਸਿੱਖਾਂ ਦੇ ਵਿੱਚ ਜਿਹੜਾ ਜਜ਼ਬਾ ਹੈ ਉਹ ਬਹੁਤ ਹੀ ਜ਼ਿਆਦਾ ਸੀ ਤੇ ਸਿੱਖ ਫੌਜ ਦੀ ਗਿਣਤੀ ਜਿਹੜੀ ਸੀ ਦਸ ਹਜ਼ਾਰ ਤੋਂ ਉੱਪਰ ਸੀ, ਪਰ ਅੰਗਰੇਜ਼ਾਂ ਦੀ ਫੌਜ ਦੀ ਗਿਣਤੀ ਜਿਹੜੀ ਉਹ ਘੱਟ ਸੀ, ਪਰ ਉਹ ਜ਼ਿਆਦਾ ਟ੍ਰੇਨਡ ਸੀਗੇ। ਇਹ ਸ਼ਾਮ ਦਾ ਟਾਈਮ ਹੋਣ ਕਰਕੇ ਜਿਹੜੀ ਹੈ ਜਦੋਂ ਸਿੱਖਾਂ ਨੇ ਆਪਣੀਆਂ ਤੋਪਾਂ ਚਲਾਈਆਂ ਤਾਂ ਅੰਗਰੇਜ਼ ਫੌਜ ਜਿਹੜੀ ਹੈ ਬਹੁਤ ਜ਼ਿਆਦਾ ਘਾਇਲ ਹੋਈ, ਬਹੁਤ ਜ਼ਿਆਦਾ ਜਿਹੜੇ ਹੈ ਗੋਰੇ ਜਿਹੜੇ ਉਹ ਮਾਰੇ ਗਏ। ਇਸ ਨੂੰ ਦੇਖਦੇ ਹੋਏ ਜਿਹੜਾ ਗੋਰਿਆਂ ਦਾ ਜਰਨਲ ਸੀਗਾ ਉਹ ਘਬਰਾ ਗਿਆ ਤੇ ਉਹਨੇ
ਅੱਧੀ ਕੁ ਰਾਤ ਨੂੰ ਮੁੱਦਕੀ ਮੈਸੇਜ ਵੀ ਭੇਜ ਦਿੱਤਾ ਸੀ ਕਿ ਜਿੰਨੇ ਵੀ ਡਾਕੂਮੈਂਟ ਉੱਥੇ ਪਏ ਆ ਜਿਹੜੇ ਕਿ ਖਾਲਸਾ ਫੌਜ ਜਾ ਕੇ ਜਿੱਤਣ ਤੋਂ ਬਾਅਦ ਉੱਥੇ ਕਬਜ਼ਾ ਨਾ ਕਰ ਲਵੇ ਉਹਨਾਂ ਡਾਕੂਮੈਂਟਸ 'ਤੇ, ਤਾਂ ਉਹ ਸਾਰੇ ਜਲਾ ਦਿੱਤੇ ਜਾਣ। ਪਰ ਜਿਹੜਾ ਸਿੱਖ ਫੌਜ ਦੀ ਅਗਵਾਈ ਕਰ ਰਿਹਾ ਸੀ ਲਾਲ ਸਿੰਘ ਤੇ ਤੇਜਾ ਸਿੰਘ, ਉਹ ਐਨ ਮੌਕੇ 'ਤੇ ਹੀ ਜਿਹੜਾ ਹੈ ਬ੍ਰਿਟਿਸ਼ ਫੌਜ ਦੇ ਨਾਲ ਰਲ ਗਏ ਤੇ ਖਾਲਸਾ ਫੌਜ ਦੀ ਅਗਵਾਈ ਕਰਦੇ ਕਰਦੇ ਇੱਥੋਂ ਭੱਜ ਗਏ। ਖਾਲਸਾ ਫੌਜ ਬਿਨਾਂ ਆਗੂ ਤੋਂ ਹੀ ਸੁਬਾਹ ਤੱਕ ਲੜਦੀ ਰਹੀ, ਪਰ ਉਹਨਾਂ ਨੂੰ ਉਹਨਾਂ ਦਾ ਕੋਈ ਆਗੂ ਨਾ ਹੋਣ ਕਰਕੇ ਜਿਹੜਾ ਹੈ ਗੋਰਿਆਂ ਦੀ ਫੌਜ ਨੇ ਜਿਹੜਾ ਹੈ ਇਹ ferozeshah ਦੀ ਲੜਾਈ ਜਿਹੜੀ ਉਹ ਜਿੱਤ ਲਈ। ਇਸ ਜਿਹੜੀ ਹੈ ਬਾਹਰ ਲਾਈਨਾਂ ਵੀ ਲਿਖੀਆਂ ਹੋਈਆਂ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਵਾਂਗੀ ਕਿ ਕਿੱਦਾਂ ਗਦਾਰਾਂ ਦੀ ਗਦਾਰੀ। ਜੇ ਲਾਲ ਸਿੰਘ ਤੇ ਤੇਜਾ ਸਿੰਘ ਗਦਾਰ ਗਦਾਰੀ ਨਾ ਕਰਦੇ ਤਾਂ ਅੱਜ ਵੀ ਪੰਜਾਬ ਦੇ ਉੱਪਰ ਖਾਲਸਾ ਰਾਜ ਹੋਣਾ ਸੀ। ਉਸ ਟਾਈਮ ਜਿਹੜੇ ਗੋਰੇ ਇੱਥੇ ਕਬਜ਼ਾ ਨਹੀਂ ਸੀ ਕਰ ਸਕਦੇ ਪੰਜਾਬ ਦੇ ਉੱਪਰ, ਉਹਨਾਂ ਦੇ ਵਿੱਚ ਉਹਨਾਂ ਨੂੰ ਦਿਖ ਹੀ ਰਿਹਾ ਸੀ ਕਿ ਖਾਲਸਾ ਦੀ ਫੌਜ ਜਿਹੜੀ ਉਹ ਕਿੰਨੀ ਬਹਾਦਰੀ ਨਾਲ ਲੜ ਰਹੀ ਹੈ। ਇਸ ਬਹਾਦਰੀ ਨੂੰ ਯਾਦ ਕਰਦੇ ਹੋਏ ਇੱਥੇ ਮੈਮੋਰੀਅਲ ਬਣਿਆ ਹੋਇਆ ਤੇ ਇਸ ਤੋਂ ਬਾਅਦ ਨਾਲ ਹੀ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਜਿੰਨੇ ਵੀ ਬਹਾਦਰ ਸ਼ਹੀਦਾਂ ਨੇ ਇੱਥੇ ਸ਼ਹੀਦੀ ਦਿੱਤੀ ਹੈ, ਉਹ ਸਾਰਾ ਜਿਹੜਾ ਗੁਰੂ ਘਰ ਬਣਿਆ ਹੋਇਆ ਮੈਮੋਰੀਅਲ ਤੁਹਾਨੂੰ ਮੈਂ ਦਿਖਾ ਹੀ ਦਿੱਤਾ। ਪਿੱਛੇ ਪਿੱਛੇ ਫੋਟੋ ਬਣੀ ਹੋਈ, ਇਹਦੇ ਵਿੱਚ ਵੀ ਸਾਰਾ ਕੁਛ ਉੱਦਾਂ ਸ਼ੋਅ ਕੀਤਾ ਹੋਇਆ ਕਿ ਕਿੱਦਾਂ ਸਿੱਖ ਜਿਹੜੇ ਉਹ ਬਹਾਦਰੀ ਨਾਲ ਜਿਹੜੇ ਆ ਅੰਗਰੇਜ਼ਾਂ ਦੀ ਫੌਜ ਨੂੰ ਮਾਰ ਰਹੇ ਆ। ਉਹਨਾਂ ਕੋਲੇ ਇੰਨੇ ਬੰਬ ਬਰੂਦ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਜਿਹੜਾ ਹੈ ਬਹੁਤ ਤਰੀਕੇ ਨਾਲ ਇਹ ਜੰਗ ਜਿਹੜੀ ਲੜੀ ਸੀ, ਪਰ ਨਲਾਇਕ ਆਗੂ ਹੋਣ ਕਰਕੇ ਸਿੱਖ ਜਿਹੜੀ ਹੈ ਇਹ ਲੜਾਈ ਹਾਰ ਗਏ ਸੀਗੇ। ਚਲੋ ਹੁਣ ਆਪਾਂ ਚੱਲਦੇ ਹਾਂ ਗੁਰੂ ਘਰ ਤੇ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਮੱਥਾ ਟੇਕਦੇ ਹਾਂ।
ਲਓ ਜੀ, ਆਪਾਂ ਗੁਰੂ ਘਰ ਦੇ ਅੰਦਰ ਐਂਟਰ ਹੋ ਚੁੱਕੇ ਹਾਂ ਤੇ ਮੇਰੇ ਸੱਜੇ ਹੱਥ ਜਿਹੜਾ ਬਹੁਤ ਵੱਡਾ ਬੋਰਡ ਲੱਗਿਆ ਹੋਇਆ, ਜਿਹਦੇ ਉੱਪਰ ਸਾਰਾ ਇਤਿਹਾਸ ਲਿਖਿਆ ਹੋਇਆ, ferozeshah ਦੀ ਜੰਗ ਦੀ ਦਾਸਤਾਂ ਸਾਰੀ ਜਿਹੜੀ ਹੈ ਲਿਖੀ ਹੋਈ ਹੈ। ਤੁਸੀਂ ਪੌਜ਼ ਕਰਕੇ ਵੀਡੀਓ 'ਚ ਪੜ੍ਹ ਸਕਦੇ ਹੋ। ਹੁਣ ਆਪਾਂ ਅੱਗੇ ਚੱਲਦੇ ਹਾਂ। ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ। ਪੂਰਾ ਡਿਟੇਲ ਦੇ ਵਿੱਚ ਇਤਿਹਾਸ ਜਿਹੜਾ ਹੈ ਉਹ ਲਿਖ ਕੇ ਲਾਇਆ ਹੋਇਆ ਹੈ ਤੇ ਜਿਨ੍ਹਾਂ ਨੇ ਇਹ ਇਤਿਹਾਸ ਸੁਣਾਇਆ ਉਹਨਾਂ ਦਾ ਨਾਮ ਤੇ ਨੰਬਰ ਵੀ ਨੀਚੇ ਦਿੱਤਾ ਹੋਇਆ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਮੱਥਾ ਟੇਕਦੇ ਹਾਂ।
ਇਹ ਹੈ ਜੀ ਗੁਰਦੁਆਰਾ ਸ਼ਹੀਦਗੰਜ, ਜੋ ਬਾਬਾ ਹਜੂਰਾ ਸਿੰਘ ਜਗਰਾਉਂ ਵਾਲੇ, ਉਹਨਾਂ ਨੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਉਸਾਰੀ ਕਰਵਾਈ ਸੀ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇਹ ਗੁਰੂ ਘਰ ਬਣਿਆ ਹੋਇਆ ਤੇ ਲੱਖਾਂ ਸੰਗਤਾਂ ਅੱਜ ਵੀ ਨਤਮਸਤਕ ਹੋਣ ਆਉਂਦੀਆਂ ਹਨ ਤੇ ਉਹਨਾਂ ਦੀਆਂ ਮਨੋਕਾਮਨਾ ਵੀ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਹਨ। ਬੜੇ ਹੀ ਦੁਖੀ ਮਨ ਨਾਲ ਸ਼ਾਹ ਮੁਹੰਮਦ ਨੇ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਘਾਟ ਨੂੰ ਮਹਿਸੂਸ ਕਰਦਿਆਂ ਲਿਖਿਆ ਹੈ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੰਗਰੇਜ਼ ਬੇਸ਼ੱਕ ਇਹ ਜੰਗ ਜਿੱਤ ਗਏ ਸੀ, ਪਰ ਇਹ ਜੰਗ ਜਿਹੜੀ ਹੈ ਉਹਨਾਂ ਨੂੰ ਬਹੁਤ ਮਹਿੰਗੀ ਪਈ ਸੀ, ਬਹੁਤ ਮਹਿੰਗੀ ਇਹ ਜਿੱਤ ਪਈ ਸੀ, ਜਿਹਦੇ ਵਿੱਚ ਉਹਨਾਂ ਦੇ ਦੋ ਬ੍ਰਿਗੇਡੀਅਰ ਸਖਤ ਜ਼ਖਮੀ ਹੋਏ ਸੀ ਤੇ ਇੱਕ ਮਾਰਿਆ ਗਿਆ ਸੀ ਤੇ ਦੋ ਹਜ਼ਾਰ ਚਾਰ ਸੌ ਪੰਦਰਾਂ ਸਿਪਾਹੀਆਂ ਦਾ ਨੁਕਸਾਨ ਹੋਇਆ ਸੀ, ਜਿਨ੍ਹਾਂ ਵਿੱਚੋਂ ਛੇ ਸੌ ਪਚਾਨਵੇਂ ਮਾਰੇ ਗਏ ਸਨ। ਦੋ ਦਿਨ ਚੱਲੀ ਲੜਾਈ ਦੇ ਵਿੱਚ ਬਹਾਦਰ ਅੰਗਰੇਜ਼ ਫੌਜੀ ਲੈਫਟੀਨੈਂਟ ਪੀਟਰ ਸਖਤ ਜ਼ਖਮੀ ਹੋਏ, ਜਿਨ੍ਹਾਂ ਨੂੰ ਪਿੰਡ ਮਿਸ਼ਰੀਵਾਲਾ ਵਿਖੇ ਫੌਜੀ ਕੈਂਪ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਮੌਤ ਹੋਈ ਤੇ ਉਹਨਾਂ ਦੇ ਸੈਨਿਕ ਤੇ ਕਮਾਂਡਰ ਲੈਫਟੀਨੈਂਟ ਕਰਨਲ ਹਥਵੇਟ, ਇਹਨਾਂ ਦੀ ਯਾਦਗਾਰ ਵੀ ਪਿੰਡ ਮਿਸ਼ਰੀਵਾਲਾ ਵਿਖੇ ਬਣਾਈ ਹੋਈ ਹੈ। ਇਹ ਤਾਂ ਸੀ ਫਿਰੋਜ਼ਸ਼ਾਹ ਦੀ ਲੜਾਈ ਦੀ ਇੱਕ ਖਾਸ ਵੀਡੀਓ, ਜੋ ਇਤਿਹਾਸ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝਾ ਕੀਤਾ ਹੈ। ਉਮੀਦ ਕਰਦੀ ਹਾਂ ਕਿ ਇਹ ਇਤਿਹਾਸ ਤੁਹਾਨੂੰ ਪਸੰਦ ਆਇਆ ਹੋਵੇਗਾ, ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰੇਗਾ। ਇਸ ਤੋਂ ਅੱਗੇ ਜੋ ਇਤਿਹਾਸ ਹੋਇਆ ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਇਸ ਤਰ੍ਹਾਂ ਦੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।